ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ।
ਚਲੋ ਹੁਣ ਆਪਾਂ ਲੇਟ ਹੋ ਰਹੇ ਹਾਂ ਨਾ, ਚੱਲੀਏ ਬੁਟੀਕ ਤੇ।
ਤੇ ਹੁਣ ਆਪਾਂ ਚੱਲਦੇ ਹਾਂ ਅੱਜ ਅੱਜ ਆਪਾਂ ਅੱਜ ਫੇਰ ਤੁਹਾਨੂੰ ਵਿਆਹ- ਜਾਗੋ ਦਿਖਾਵਾਂਗੇ ਅੱਜ।
ਮੰਮੀ ਨੂੰ ਮੈਂ ਦੱਸਤਾ, ਮੰਮੀ ਨੂੰ ਮੈਂ ਕਿਹਾ ਵੀ ਮੰਮੀ ਤੇਰੇ ਮੁੰਡੇ ਨੂੰ ਗਿਫਟ ਕਰਤਾ।
ਅੱਜ ਤੁਹਾਨੂੰ ਜਾਗੋ ਦਿਖਾਵਾਂਗੇ। ਹਾਂ।
ਮੰਮੀ ਕਹਿੰਦੀ ਕਿੰਨੇ ਦਾ ਆਇਆ? ਮੈਂ ਕਿਹਾ mummy money does not matter, ਠੀਕ ਹੈ, ਰਿੱਕੀ ਦੇ ਸਾਹਮਣੇ ਹਨਾ, ਘਰ ਵਾਲੇ ਦੇ ਸਾਹਮਣੇ ਪੈਸਾ ਕੁਛ ਮੈਟਰ ਨਹੀਂ ਕਰਦਾ।
ਹੂੰ ਇੱਕ ਸੌ ਅਠਾਈ ਰੁਪਏ ਦਾ ਵੀ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜਾਗੋ, ਠੀਕ ਹੈ, ਕਿਉਂਕਿ ਅੱਜ ਫੇਰ ਵਿਆਹ ਤੇ ਆ, ਕੱਲ੍ਹ ਨੂੰ ਫੇਰ ਜਾਗੋ ਆ। ਕੱਲ੍ਹ ਨੂੰ ਜਿਹੜੇ ਆਪਣੇ ਯੂਟਿਊਬਰ ਨੇ ਪੇਂਡੂ ਵਲੌਗਰ ਬਾਈ, ਉਹਨਾਂ ਦੀ ਸਿਸਟਰ ਦੀ ਮੈਰਿਜ ਆ, ਕੱਲ੍ਹ ਨੂੰ ਉੱਥੇ ਜਾਵਾਂਗੇ। ਪਰਸੋਂ ਨੂੰ ਫੇਰ ਵਿਆਹ ਗਾ, ਠੀਕ ਹੈ। ਤਾਂ ਤੁਹਾਨੂੰ ਹੁਣ ਦੋ ਤਿੰਨ ਦਿਨ ਅਸੀਂ ਜਾਗੋਆਂ ਵਿਆਹ ਪੂਰੇ ਐਨ ਤਰੀਕੇ ਨਾਲ ਦਿਖਾਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਮਿਲਦੇ ਹਾਂ ਆਪਾਂ ਬ੍ਰੇਕ ਕੇ ਬਾਅਦ। ਪਰੇ ਹੋ ਜਾ ਯਾਰ, ਦਾਦਾ ਦਾਦਾ ਜੀ ਨੇ ਦਾਦਾ ਜੀ ਨੂੰ ਧੁੱਪ ਸੇਕ ਰਿਹਾ ਇਹ।
ਸਟੋਲਰ ਦੇ ਚ ਸਟੋਲਰ ਦੇ ਚ ਬਿਠਾ ਲਿਆ ਡੈਡੀ, ਜਦੋਂ ਮਿਊਜ਼ਿਕ ਚੱਲਿਆ ਕਰੇ ਓਏ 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 ਆਏ ਕਰਿਆ ਕਰੇ ਮੰਮੀ ਲਾਈਟਾਂ ਆਈਆਂ ਨੂੰ ਦੇਖ ਕੇ ਦੇਖਦੇ ਦੇਖਦੇ।
ਇੱਥੇ ਆਵਾਜਾਈ ਦੇਖਦਾ ਇਹ, ਹੈਨਾ, ਇੱਥੇ ਆਵਾਜਾਈ ਦੇਖਦਾ ਇਹ ਵਧੀਆ।
ਹਾਂ, ਇੱਥੇ ਖੁਸ਼ ਰਹਿੰਦਾ ਇਹ ਪੂਰਾ।
ਹੂੰ।
ਤਾਂ ਹੀ ਰਿੱਕੀ ਉੱਥੇ ਇਹਨੂੰ ਰੰਗ ਬਰੰਗੇ ਲੋਕ ਦੇ ਓਏ ਮਾੜਾ ਜਿਹਾ ਵੀ ਨਹੀਂ ਤੇ ਨਾ ਸੁੱਤਾ
ਚੱਲ ਚੱਲੀਏ, ਆ ਜਾ,
ਬਿਮਾਰ
ਚਲੋ ਚੱਲੀਏ ਵੀ, ਲੈਟਸ ਗੋ ਗਾਇਸ।
ਨਹੀਂ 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 ਕਰਦਾ ਯਾ ਮੰਮੀ। ਹਾਂ ਇਹ ਦੇ ਲੈ ਕੇ ਜਾਂਦੇ, ਰੌਲਾ ਪਾਈ ਜਾਂਦਾ, ਰੌਲਾ ਪਾਈ ਜਾਂਦਾ।
ਚਲੋ ਵੀ ਆਪਾਂ ਹੁਣ ਬਹਿ ਗਏ ਗੱਡੀ 'ਚ, ਚਲੋ ਚੱਲੀਏ। ਕੀ ਕਹਿੰਦਾ ਲੈ ਕੇ ਚਲੋ ਮੈਨੂੰ, ਹੈਂ, ਕੀ ਕਹਿੰਦਾ ਲੈ ਕੇ ਚਲੋ।
ਹਾਂ
ਯਾਰ ਆਹ ਆਦਤ ਕਿਹਨੂੰ ਕਿਹਨੂੰ ਆ ਮੈਨੂੰ ਦੱਸੋ, ਬਹੁਤ ਗੰਦੀ ਆਦਤ ਆ ਇਹ। ਇਹ ਨਾ ਮਨਪ੍ਰੀਤ ਐਂ ਕਰਦੀ ਆ, ਤਾਕੀ ਖੋਲ ਕੇ ਪਰਾਂ ਤੁਰ ਜਾਂਦੀ ਆ। ਤਾਕੀ ਤਾਂ ਬੰਦ ਕਰਦੇ ਯਾਰ ਮਨਪ੍ਰੀਤ।
ਸੌਰੀ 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 ਸੌਰੀ, ਆ ਫੜੋ
ਮੱਖੀਆਂ ਮੈਂ ਕੱਢਦਾ ਰਹੇ ਨਾ ਗੱਡੀ ਚੋਂ ਯਾਰ। ਮੱਖੀਆਂ ਤੁਸੀਂ ਦੱਸੋ ਯਾਰ, ਸਾਡੇ ਤਾਂ ਬਹੁਤ ਨੇ ਚਾਰੇ ਪਾਸੇ ਐਤਕੀ ਮੱਖੀਆਂ ਬਹੁਤ ਨੇ। ਅਸੀਂ ਉੱਥੇ ਗਏ ਸੀ ਰਾਹੋਂ ਕਰਨੀ, ਉਧਰ ਪੈਲਸ 'ਚ ਵੀ ਮੱਖੀਆਂ ਬਾਹਲੀਆਂ ਸੀ। ਐਤਕੀ ਥੋੜ੍ਹੀਆਂ ਜ਼ਿਆਦਾ ਨੇ ਮੱਖੀਆਂ ਮੈਨੂੰ ਲੱਗ ਰਿਹਾ ਪਹਿਲਾਂ ਨਾਲੋਂ। ਲਓ ਵੀ ਮਨਪ੍ਰੀਤ ਹੋਰਾਂ ਨੂੰ ਉਤਾਰ ਤਾ ਆਪਾਂ ਬੁਟੀਕ ਤੇ, ਠੀਕ ਹੈ। ਤੇ ਹੁਣ ਆਪਾਂ ਕਰਾ ਕੇ ਲਿਆਉਣੇ ਆ ਆਪਣੀ ਗੱਡੀ ਦਾ ਇੱਕ ਛੋਟਾ ਜਿਹਾ ਕੰਮ, ਕਿਉਂਕਿ ਰਾਤ ਜਦੋਂ ਅਸੀਂ ਵਿਆਹੋਂ ਆ ਰਹੇ ਸੀ ਤਾਂ ਇਹਦੀਆਂ ਡਿਸਕਾਂ ਆਵਾਜ਼ ਕਰ ਰਹੀਆਂ ਸੀ, ਮੈਨੂੰ ਲੱਗਦਾ ਇਹਦੀਆਂ ਡਿਸਕਾਂ ਘਸ ਗਈਆਂ, ਕਿਉਂਕਿ ਚੱਲ ਬਹੁਤ ਗਈ ਗੱਡੀ। ਤੇ ਹੁਣ ਆਪਾਂ ਇਹਦੀਆਂ ਪਵਾ ਕੇ ਲਿਆਉਣੀਆਂ ਨਵੀਆਂ ਡਿਸਕਾਂ, ਠੀਕ ਹੈ। ਤੇ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕਿਹੜੀਆਂ ਪਵਾਈਏ। ਤੇ ਇਹਨਾਂ ਨੂੰ ਆਪਾਂ ਤਾਰਤਾ ਇੱਥੇ, ਉਹ ਤੋਂ ਬਾਅਦ ਆਪਾਂ ਕਰਦੇ ਹਾਂ ਆਪਦੇ ਕੰਮ ਕਾਰ, ਠੀਕ ਹੈ।
ਆਪਾਂ ਸਮਾਨ ਚੱਕ ਲਈਏ।
ਫਿਰ ਅੱਜ ਆਪਾਂ ਸੁਨੇਹਾ ਜਾਵਾਂਗੇ ਤੇ ਤਿਆਰ ਹੋ ਕੇ ਜਾਗੋ ਤੇ ਚੱਲਾਂਗੇ, ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਵਾਂਗੇ, ਹਨਾ। ਜੁੜੇ ਰਹੋ ਸਾਡੇ ਚੈਨਲ ਦੇ ਨਾਲ।
ਰਿੱਕੀ ਆਹ ਫੜਾਉਣਾਗਾ ਪ੍ਰੀਤੀ ਲਹਿੰਗਾ ਹਾਊਸ ਵਾਲੇ।
ਮੈਂ ਫੜਾ ਦੂੰਗਾ ਜਰਾ।
ਠੀਕ।
ਓਕੇ। ਹਾਂਜੀ, ਡਿਸਕ ਆਪਾਂ ਪਵਾ ਲਈਆਂ, ਆਪਣੇ ਮਿੱਤਰ ਦਾ ਗੈਰੇਜ ਸੀ ਇੱਥੇ, ਠੀਕ ਹੈ ਨਾ।
ਲਓ ਬਈ ਆਪਾਂ ਚੱਲੇ ਆ ਹੁਣ ਬਾਜ਼ਾਰ, ਬਾਜ਼ਾਰ ਦੇ ਕੰਮ ਕਰਨ, ਕਿਉਂਕਿ ਇੱਕ ਵਜੇ ਜਾਣਾ ਵਿਆਹ, ਰੈਡੀ ਵੀ ਹੋਣਾ। ਤਾਂ ਉਸ ਤੋਂ ਪਹਿਲਾਂ ਸੋਚਿਆ ਵੀ ਬਾਜ਼ਾਰ ਦੇ ਕੰਮ ਨਿਬੇੜ ਲਈਏ। ਤਾਂ ਰਿੱਕੀ ਨੂੰ ਫੋਰਸ ਕਰਕੇ ਮੈਂ ਨਾਲ ਲੈ ਕੇ ਚੱਲੀ ਆ, ਕਿਉਂਕਿ ਐਵੇਂ ਆ ਵੀ ਫਿਰ ਜਲਦੀ ਕੰਮ ਨਿਬੜ ਜਾਣਗੇ ਸਾਡੇ। ਕਾਫੀ ਟਾਈਮ ਬਾਅਦ ਚੱਲੇ ਆ ਅਸੀਂ ਐ ਸਕੂਟੀ ਤੇ। ਬਈ ਜਿਹੜਾ ਮੇਰੇ ਕੱਲ ਲਹਿੰਗਾ ਪਾਇਆ ਸੀ ਉਹ ਵੀਰੇ ਦੀ ਸ਼ਾਪ ਤੋਂ ਗਿਆ, ਦੇਖ ਲਓ ਧਿਆਨ ਨਾਲ, ਹੁਣ ਇਹਨਾਂ ਨਾਲ ਡੀਲ ਕਰਨੀ ਆ ਤੁਸੀਂ ਬਾਕੀ।
ਭਾਬੀ ਕੋਲੋਂ ਗਿਆ ਮੇਰਾ ਲਹਿੰਗਾ ਰੈਡੀ ਹੋ ਕੇ। Thank you ਭਾਬੀ, ਬਾਹਲਾ ਸੋਹਣਾ ਲੱਗਦਾ ਸੀ। ਸਾਰਿਆਂ ਨੇ ਕੰਪਲੀਮੈਂਟ ਕੀਤਾ
ਕਾਹਦੇ ਵਾਸਤੇ?
ਵੀ ਲਹਿੰਗਾ ਬਹੁਤ ਸੋਹਣਾ। ਇਹ ਆਪਣੇ ਬਰਨਾਲੇ, ਇਹ ਆਪਣੇ ਬਰਨਾਲੇ ਦੁਕਾਨ ਆ।
ਸਾਡੀ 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 ਭੈਣ ਵੀ ਬਹੁਤ ਸੋਹਣੀ ਹੈ, ਸਾਡੀ ਭੈਣ ਦੇ ਵੀ ਲਹਿੰਗਾ ਪਾਇਆ ਬਹੁਤ ਸੋਹਣਾ ਲੱਗਿਆ ਜੀ।
ਇਹ ਬਰਨਾਲੇ ਆ ਦੁਕਾਨ ਇਹਨਾਂ ਦੀ, ਪ੍ਰੀਤੀ ਲਹਿੰਗਾ ਹਾਊਸ। ਠੀਕ ਹੈ, ਬਹੁਤ ਸੋਹਣੇ ਲਹਿੰਗੇ ਨੇ, ਕਦੋਂ ਮਰਜ਼ੀ ਲੈ ਆ ਸਕਦੇ ਹੋ ਤੁਸੀਂ ਇੱਥੇ। ਰੈਂਟ ਤੇ ਵੀ ਮਿਲਦੇ ਆ, ਤਿਆਰ ਵੀ ਕਰਵਾ ਸਕਦੇ ਹੋ।
ਜ਼ਰੂਰ ਪਹੁੰਚਿਓ ਜੀ।
ਜ਼ਰੂਰ ਪਹੁੰਚਿਓ ਬਈ ਸਾਰੇ ਜਾਣੇ। ਲਓ ਵੀ, ਹੁਣ ਆਏ ਸੀਗੇ ਆਪਾਂ ਜਵੈਲਰੀ ਲੈਣ ਟੋਨੀ ਦੀ ਹੱਟੀ, ਜਵੈਲਰੀ ਲੈ ਲਈ ਆ। Thank you ਵੀਰੇ।
ਹਾਂਜੀ ਮਿੱਤਰੋ, ਬੁਟੀਕ ਤੋਂ ਆਪਾਂ ਆ ਗਏ, ਕੰਮ ਕਾਰ ਨਿਬੇੜੇ।
ਬਸ ਖਾਣਾ ਖਾ ਰਹੀ ਆ ਬਈ ਮੈਂ ਤਾਂ।
ਮਨਪ੍ਰੀਤ ਦੇ ਪੈ ਰਹੀਆਂ ਨੇ ਗਾਲਾਂ, ਕਿਉਂਕਿ ਯਾਰ ਬਹੁਤ ਰੋ ਰਿਹਾ ਸੀ, ਇਹਨੇ ਮੈਨੂੰ ਦੱਸਿਆ ਨਹੀਂ ਸੀ ਬਾਜ਼ਾਰ ਦੇ ਕੰਮ ਕਰਨ ਗਏ ਸੀ।
ਤੁਰ ਪਏ ਸੀਗੇ ਉਦੋਂ ਸਕੂਟੀ ਤੇ ਆਪਾਂ,
ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਆਪਾਂ ਕੰਮ ਛੱਡ ਕੇ ਆ ਜਾਂਦੇ ਜੇ ਬਾਹਲਾ ਰੋਂਦਾ ਸੀ ਇਹ, ਹਨਾ। ਤੇ
ਉਦੋਂ ਤੁਰ ਪਏ ਸੀਗੇ ਆਪਾਂ।
ਜਦੋਂ ਅਸੀਂ ਬੁਟੀਕ 'ਤੇ ਆਏ, ਉਦੋਂ ਹੀ ਉਹ ਮਨਪ੍ਰੀਤ ਦੇ ਗਲ ਲੱਗ ਕੇ ਉਹੀ ਸੌਂ ਗਿਆ। ਇਸ ਲਈ ਮਨਪ੍ਰੀਤ ਦੇ ਅੱਜ ਮੈਥੋਂ ਗਾਲਾਂ ਪੈ ਰਹੀਆਂ ਵੀ ਤੂੰ ਮੈਨੂੰ ਦੱਸਣਾ ਸੀ, ਠੀਕ ਹੈ।
ਮੇਰਾ ਪਿਆਰ ਵਰਗਾ
ਜੇ ਜਵਾਕ ਰੋਂਦਾ ਸੀ ਕੰਮ ਬਾਅਦ ਚ ਕਰ ਲੈਂਦੇ, ਪਰ ਇਹ ਕਹਿੰਦੀ ਕੰਮ ਵੀ ਜ਼ਰੂਰੀ ਸੀ। ਚਲੋ ਹੁਣ ਆਪਾਂ ਅਸੀਂ ਜਾ ਰਹੇ ਹਾਂ ਘਰ ਨੂੰ, ਉੱਥੋਂ ਅਸੀਂ ਰੈਡੀ ਸ਼ੈਡੀ ਹੋ ਕੇ ਫਿਰ ਅੱਜ ਚੱਲਾਂਗੇ ਆਪਾਂ ਜਾਗੋ ਤੇ। ਵਿਆਹ ਕਿਹਦਾ ਗਾ?
ਦਿਖਾਉਣੇ ਆ ਤੁਹਾਨੂੰ ਰੈਡੀ ਹੋ ਕੇ ਫਾਈਨਲ ਲੁੱਕ।
ਮਨਪ੍ਰੀਤ ਦੀ ਭੂਆ ਦੀ ਕੁੜੀ ਦਾ ਵਿਆਹ,
ਰਿੱਕੀ ਦੀ ਸਾਲੀ ਦਾ ਵਿਆਹ ਅੱਜ,
ਮੇਰੀ ਸਾਲੀ ਦਾ ਵਿਆਹ ਅੱਜ।
ਕੈਨੇਡਾ ਦੀ ਪੀਆਰ ਵਾਲੀ ਦਾ।
ਹਾਂ ਚਲੋ ਮਿਲਤੇ ਹੈਂ ਬ੍ਰੇਕ ਕੇ ਬਾਅਦ ਜੀ।
ਓ ਬਈ, ਆਪਾਂ ਹੋ ਗਏ ਰੈਡੀ।
ਰੈਡੀ।
ਪਹਿਲਾਂ ਪੁਰਾਣੇ ਘਰ ਚਲੇ ਗਏ ਸੀ ਅਸੀਂ।
ਪਹਿਲਾਂ ਅਸੀਂ ਇਹਨਾਂ ਦੇ ਪੁਰਾਣੇ ਘਰ ਹੀ ਵਗ ਗਏ, ਸਾਨੂੰ ਪਤਾ ਨਹੀਂ ਸੀ ਉਹਨਾਂ ਨੇ ਨਵਾਂ ਘਰ ਇੱਧਰ ਪਾ ਲਿਆ, ਸਾਨੂੰ ਐਸੀ ਉਸੇ ਜਗ੍ਹਾ ਹੀ ਕੋਠੀ ਪਾਈ ਆ।
ਹਾਂ, ਦਾ ਸਾਨੂੰ ਕਦੇ ਗੱਲਬਾਤ ਵੀ ਨਹੀਂ ਹੋਈ।
ਤੇ ਹੂੰ
ਬਾਕੀ ਐਨੇ ਪਤਾ ਦੱਸਿਆ ਹੋਵੇ, ਅਸੀਂ ਭੁੱਲ ਗਏ ਹੋਈਏ ਕਿਉਂਕਿ ਬਿਜੀ ਜ਼ਿਆਦਾ ਹੁੰਨੇ ਆ।
ਹਾਂ ਤੇ
ਤੇ ਰੈਡੀ ਹੋ ਗਏ ਤੇ ਬਾਕੀ ਫੁੱਲ ਲੁੱਕ ਤੁਹਾਨੂੰ ਜਾ ਕੇ ਦਿਖਾ ਦਾਂਗੇ ਵੀ ਕਿੱਦਾਂ ਦਾ ਗੈਟਅਪ ਆ।
ਹਾਂ ਕਿਹਨਾਂ ਆਪਾਂ ਥੋੜ੍ਹੇ ਲੇਟ ਹੋ ਗਏ, ਅਸੀਂ ਜਾਈਏ ਪਹਿਲਾਂ ਤਾਂ ਟਾਈਮ ਨਾਲ।
ਹਾਂ, ਲੇਟ ਬਹੁਤ ਹੋ ਗਏ ਕਿਉਂਕਿ ਕੰਮ ਕਾਰ ਵੀ ਸੀਗੇ।
ਹੂੰ
ਵੈਸੇ ਤਾਂ ਤਿੰਨ ਵਜੇ ਨੂੰ ਹੋ ਗਏ ਸੀ ਅਸੀਂ ਫ੍ਰੀ, ਪਰ ਫਿਰ ਵੀ ਟਾਈਮ ਲੱਗ ਹੀ ਜਾਂਦਾ ਤੁਰਦੇ ਫਿਰਦੇ ਨੂੰ, ਕਿਉਂਕਿ ਜੁਝਾਰ ਨੂੰ ਥੋੜ੍ਹਾ ਜਿਹਾ ਹੈਂਡਲ ਕਰਨਾ ਔਖਾ ਹੋ ਜਾਂਦਾ।
ਹੂੰ ਹਾਂ
ਘਰੇ ਹੀ ਸਾਨੂੰ ਸਾਢੇ ਤਿੰਨ ਚਾਰ ਵੱਜ ਗਏ ਸੀ।
ਤੇ ਮਨਪ੍ਰੀਤ ਤਿਆਰ ਹੋ ਕੇ ਆਈ ਆ ਗੁੰਜਨ ਹੁਣ, ਗੁੰਜਨ ਬਿਊਟੀ ਪਾਰਲਰ।
ਹੂੰ ਮੈਂ ਹੂੰ ਤੁਸੀਂ ਜ਼ਰੂਰ ਦੱਸਿਓ ਵੀ ਮੈਂ ਕਿਵੇਂ ਲੱਗ ਰਹੀ ਹਾਂ।
ਹੂੰ
ਠੀਕ ਆ, ਕਿੱਦਾਂ ਦਾ ਲੱਗਿਆ ਤੁਹਾਨੂੰ ਮੇਕਅਪ? ਫਿਲਹਾਲ ਤਾਂ ਅਸੀਂ ਘਰ ਹੀ ਲੱਭ ਰਹੇ,
ਤੇ ਉਹਨਾਂ ਨੇ ਘਰ ਪਾਇਆ ਗਾ ਅੜੀਸਰ ਸਾਹਿਬ ਵਾਲੇ ਰੋਡ ਤੇ,
ਹੁਣ ਅਸੀਂ ਉਹੀ ਲੱਭੀ ਜਾਂਦੇ ਹਾਂ।
ਆਪਾਂ ਹੁਣ ਉੱਧਰ ਨੂੰ ਜਾ ਰਹੇ ਹਾਂ।
ਅੜੀਸਰ ਸਾਹਿਬ ਇੱਧਰ ਨੂੰ ਜਾਣਾ, ਘੁੰਸਾ ਇੱਧਰ ਨੂੰ, ਘੁੰਸਾ ਵੀ ਰੱਖੀ ਇੱਧਰੋਂ ਨੇੜੇ ਆ।
ਹੋਰ ਆਪਣੇ ਪਿੰਡੋਂ ਬਾਹਲਾ ਨੇੜੇ ਆ, ਪਿੰਡੀ ਤੋਂ ਹੀ ਰਾਹ ਮੁੜਦਾ ਸਾਡੇ ਪਿੰਡ ਨੂੰ ਤਾਂ ਇੱਥੋਂ।
ਹਾਂ, ਫਿਰ ਤਾਂ ਆਪਾਂ ਇੱਧਰ ਆਰਾਮ ਨਾਲ ਆ ਸਕਦੇ ਹਾਂ।
ਚਲੋ ਅਸੀਂ ਤਾਂ ਉਹ ਸਾਰਾ ਪਿੰਡ ਬਗਲ ਕੇ ਆਏ ਹੁਣ।
ਸਾਰਾ ਪਿੰਡ ਪਹਿਲਾਂ ਅਸੀਂ ਧੌਲੇ ਗਏ, ਧੌਲੇ ਤੋਂ ਵੀ ਅੱਗੇ ਆ ਥੋੜ੍ਹਾ ਜਿਹਾ, ਫਿਰ ਅਸੀਂ ਦੁਬਾਰੇ ਫਿਰ ਧੌਲੇ ਆਏ।
ਹੋਰ
ਹੁਣ ਅਸੀਂ ਦੇਖਦੇ ਹਾਂ ਸ਼ਾਇਦ ਘਰ ਲੱਭ ਜੇ,
ਅਸਲ ਲਵੀ ਲੱਗਦੇ ਅਸੀਂ।
ਮੈਨੂੰ ਵੀ ਇਹੀ ਲੱਗਦਾ।
ਚਲੋ।
ਜੁੜੇ ਰਹੋ।
ਬਣਾਈਏ ਬਣਾਈਏ ਰੰਗੋਲੀ, ਲੈ ਆਈ ਕੌਲੀ ਤੇ ਬਾਟੀ। ਠੀਕ ਹੈ।
ਭੂਆ ਨਹੀਂ ਆ।
ਹਾਂ ਹਾਂ
ਹਾਂ, ਇਹਦੀ ਤਾਂ ਇਹ ਤਾਂ ਕਹਿਣਾ ਚਾਹੀਦਾ ਲਈ ਉਹਨੂੰ ਵੀ।
ਆ ਵੀ ਭੂਆ ਜੀ ਨੇ, ਆ ਵੀ ਭੂਆ ਜੀ ਨੇ, ਆ ਵੀ ਭੂਆ ਜੀ ਨੇ, ਆ ਵੀ ਭੂਆ ਜੀ।
ਇਹ ਮੇਰੀ ਭੈਣ ਆ।
ਠੀਕ ਹੈ। ਲਾਈਟ ਤਾਂ ਭੱਜ ਗਈ। ਚਲੋ ਆ ਜਾਣ ਦੋ ਲਾਈਟ ਨੂੰ। ਮੈਂ ਮੇਰੀ ਭੂਆ ਵਰਗੀ ਹੋਈ ਆ। ਸਾਰੇ ਮੈਨੂੰ ਪੁੱਛਦੇ ਹੁੰਦੇ ਆ ਤੁਸੀਂ ਕਿਹਦੇ ਵਰਗੇ ਹੋ, ਸ਼ਕਲ ਤੋਂ ਵੀ ਵੈਸੇ ਵੀ ਹੈ ਨਾ।
ਲਓ ਬਈ, ਰੰਗੋਲੀ ਅਸੀਂ ਬਣਾਤੀ, ਐਨੇ ਬਣਾਈ, ਐਨੇ ਬਣਾਈ, ਐਨੇ ਇੰਨੇ ਜਣੇ ਨੇ ਬਣਾਈ ਨਹੀਂ,
ਮੈਨੂੰ ਵੀ ਦਿਖਾਓ, ਮੈਂ ਵੀਡੀਓ ਬਣਾਈ ਹੈ। ਮੈਂ ਵੀ ਮੇਰੇ ਸਮਾਰ ਕੇ ਸ਼ਕਲ ਨਹੀਂ।
ਐਨੇ ਵੀਡੀਓ ਬਣਾਈ। ਲੈ
ਆ ਤੇ ਮੂਰੇ ਤਾਂ
ਅਸੀਂ ਰੈਡੀ ਹੋ ਕੇ ਦਿਖਾਈ ਨਹੀਂ ਸੀਗਾ ਕਿ ਕਿਵੇਂ ਲੱਗਦੀ। ਠੀਕ ਹੈ, ਬਸ ਠੀਕ ਹੈ। ਲੋ ਵੀ, ਬਾਹਰ ਪੈਰ ਲੱਗ ਰਿਹਾ ਬਟਨਾ। ਆਪਾਂ ਜੁਝਾਰ ਨੂੰ ਲੈ ਕੇ ਆ ਗਏ ਅੰਦਰ ਕਿਉਂਕਿ ਇਹ ਟਿਕ ਨਹੀਂ ਸੀ ਰਿਹਾ। ਲੈ ਭੂਆ ਦੀ ਜ਼ਰੂਰ ਖਿੱਚੂੰਗੀ। ਚੱਲ ਕੋਕੋ, ਚੱਲ ਕੋਕੋ, ਵਨ ਟੂ ਥ੍ਰੀ। ਠੀਕ ਹੈ।
ਠੀਕ ਹੈ, ਦੇਖਣਾ ਫੋਟੋ ਕਰਾ ਲਓ। ਥੋੜਾ ਪਿੱਛੇ ਹੋ ਜਾਓ, ਅੱਗੇ ਆ ਜਾਓ ਥੋੜਾ ਬਰਾਬਰ ਆ ਜਾਓ।
ਸਾਨੂੰ ਵੀ ਛੱਡ ਦਿੱਤਾ ਜਾਵੇ।
ਜਦੋਂ ਲੜਦਾ ਤੇ ਲਾੜੇ ਲਾੜੇ।
ਜਦੋਂ ਲੜਦਾ।
ਕਰਦੇ ਕੌਣ ਠੀਕ ਨਹੀਂ।
ਮਾਮੀ ਤੈਨੂੰ ਲੱਡੂ ਨਾ ਆਉਂਦਾ, ਇੱਥੇ ਤਾਂ ਆਈ, ਇੱਥੇ ਤਾਂ ਆਈ, ਭਰਿਆ ਪਤੀਲਾ ਪੀਰੀ ਦਾ, ਬੱਲੇ ਬੱਲੇ ਲੱਡੂਆਂ ਦੀ ਲੇਰ ਬਣਾਈ ਚਾਟੇ ਆਖੇ ਦੀ। ਨਾਨਕੇ ਉਸ ਪਿੰਡੋਂ ਆਏ ਜਿੱਥੇ ਟਾਲੀ ਸੀ, ਨਾਨਕੇ ਉਸ ਪਿੰਡੋਂ ਆਏ ਜਿੱਥੇ ਟਾਲੀ, ਇਹਨਾਂ ਦੇ ਪੀਲੇ ਗੱਟੂ ਨੂੰ ਲਾਲੀ ਸੀ।
ਮੈਂ ਨਹੀਂ ਪਤਾ ਕਿ ਜਦੋਂ ਤੁਸੀਂ ਵਧੀਆ ਤਰੀਕੇ ਨਾਲ ਖੁੱਲਾ ਖੜਾ ਕਰ ਲਓ ਹਨਾ ਜੇ ਹੁਣ।
ਮਾਮੀ ਤੈਨੂੰ ਨੱਚਣਾ ਨੀ ਆਉਂਦਾ, ਤੇ ਮਾਮੀ ਤੈਨੂੰ ਨੱਚਣਾ ਨੀ ਆਉਂਦਾ, ਇੱਥੇ ਘਾਸ ਨੂੰ ਆਈ ਤਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਘਰ ਜਵਾਕਾਂ ਦੀ। ਮਾਮੀ ਇੱਥੇ ਤਾਂ ਸਤਪੂਰਨ ਆਈ, ਮਾਮੀ ਇੱਥੇ ਨੀ ਸਤਪੂਰਨ ਆਈ ਮਾਮੀ।
ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂੰ ਤਵੀਰਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂੰ ਤਵੀਰਾ, ਇਹਨਾਂ ਦੇ ਬਾਂਦਰ ਬੜੇ ਮੂੰਹ ਤੇ ਰੂਪ ਵੀਰਾ, ਇਹਨਾਂ ਦੇ ਬਾਂਦਰ ਬੜੇ ਮੂੰਹ।
ਕੁੜੀ ਨੂੰ ਦੇਖ ਕੇ ਅਸੀਂ ਕੁੜੀ ਨੂੰ ਹੰਡਾ ਲੈਣਾ, ਮਾੜਾ ਹੀ ਸਿੱਧਾ ਲੋਚਦਾ ਬਸ ਇੱਕੋ ਹੀ ਇੱਕੋ ਹੀ।
ਮੇਰੀ ਬੋਤੀ ਕਰਦੀ ਨੀ ਮੈਂ ਕਰਦੀ ਦੋ ਦੋ ਸੌ ਕਿੱਲਾ ਤੂੰ ਵੀ ਲਾਉਂਦੀ।
ਕੱਢਣ ਗਿਆ ਕਿ ਕੱਢ ਲਿਆ ਬੂਟੀ ਤੇਰੇ ਮੂੰਹ ਵਰਗੀ, ਸਾਡੇ ਬਾਂਦਰ ਦੀ।
ਲੱਡੂ ਖਾਤੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਗੇ ਲੱਗੇ ਗੁੰਬਦਾ ਆਜਾ ਲੱਡੂ।
ਨੱਚੀਏ ਤਾਂ ਨੱਚਣ ਵਾਲੀ ਹੱਥ ਲਾ ਦੀਏ, ਦੇਖੋ ਨੱਚਿਆ ਨਾ ਜਾਵੇ ਭੈੜੇ। ਮਾਮੀ ਕੁੜੀ ਨਿੱਕੀ ਚੱਲੀ ਕੱਪ ਲੈ ਕੇ ਡੱਬਾ ਜਵਾਬ ਦੇਈ ਜਾਂਦੀ ਆ। ਲੈ ਕੇ ਪਰਨਾ, ਕੱਖ ਚ ਲੈ ਕੇ ਪਰਨਾ, ਬੈਣੀ ਭਈਆ ਕਰਨਾ, ਭਈਆ ਦੇ ਨਾਲ ਸਰਨਾ। ਲੈ ਕੇ ਕੱਖ ਪੱਲੀ ਜਵਾਬ ਦਿੰਦੀ ਜਾਂਦੀ ਆ। ਚਾਰ।
ਰੱਖਦੀ, ਪੱਟੀ ਫੈਸ਼ਨਾਂ ਦੀ, ਪੱਟੀ ਫੈਸ਼ਨਾਂ ਦੀ ਹੱਥ 'ਚ ਰੁਮਾਲ ਰੱਖਦੀ, ਪੱਟੀ ਫੈਸ਼ਨਾਂ ਦੀ, ਪੱਟੀ ਫੈਸ਼ਨਾਂ ਦੀ ਹੱਥ 'ਚ ਰੁਮਾਲ ਰੱਖਦੀ, ਪੱਟੀ ਫੈਸ਼ਨਾਂ ਦੀ। ਨਾਨਕੀ ਕੁੜੀ ਨੇ ਸਵਾਈ ਹੋ ਗਿਆ ਜੋੜੇ ਤੈਨੂੰ ਨਹੀਂ ਬਣੇ ਲੱਗੀ ਸਾਰੇ ਇਹਦੇ।
ਮਾਮੀ ਕੁੜੀ ਨੇ ਟੱਕਰਾ ਸਵਾਇਆ ਪਿੱਛੇ
ਖਾਈਆਂ ਦੋ ਮੋਰੀਆਂ।
ਵਿੱਚੀ ਭਈਆ ਕਰਦੇ, ਵਿੱਚੀ ਭਈਆ ਕਰਦੇ ਚੋਟਾ ਲਾ ਲੈ ਨੂੰ, ਵਿੱਚੀ ਭਈਆ।
ਜਾਵੇ ਸ਼ੂਕਦੀ ਹਾਏ ਸ਼ੂਕਦੀ ਸੜੇ ਨੂੰ ਫੂਕਦੀ ਨੀ, ਜਾਵੇ ਸ਼ੂਕਦੀ, ਜਾਵੇ ਸੜੇ ਦੀ ਇੱਕ ਫੂਕਦੀ ਨੀ, ਜਾਵੇ। ਮਾਮੀ ਕੁੜੀ ਨੇ ਘੱਗਰਾ ਸਵਾਇਆ, ਮਾਮੀ ਕੁੜੀ ਨੇ ਘੱਗਰਾ ਸਵਾਇਆ, ਪੌਣੇ ਨੂੰ ਵਿੱਚੇ ਡਾਕਟਰ ਵਰਗਾ ਹੈ, ਵਿੱਚੇ ਡਾਕਟਰ।
ਸਵਾਈ ਪਾਉਣੇ
ਕਾਲਿਆਂ ਨੇ ਸੁੱਕਣ ਸਵਾਈ ਪਾਉਣੇ ਨੂੰ ਵਿੱਚੇ ਖਾਈਆਂ ਮੋਰੀਆਂ, ਵਿੱਚੇ ਖਾਈਆਂ ਮੋਰੀਆਂ ਨੀ, ਮੁੰਡੇ ਕਹਿੰਦੇ ਲੱਤਾਂ ਗੋਰੀਆਂ। ਮਾਮੀ ਕੁੜੀ ਨੇ ਸੁੱਕਣ ਸਵਾਈ ਪਾਉਣੇ, ਮਾਮੀ ਕੁੜੀ ਨੇ ਸੁੱਕਣ ਸਵਾਈ, ਵਿੱਚ ਰਖਾਈਆਂ ਦੋ ਮੋਰੀਆਂ, ਮੁੰਡੇ ਆਖਦੇ, ਮੁੰਡੇ ਆਖਦੇ ਮਾਮੀ ਦੀਆਂ ਲੱਤਾਂ।
ਹੈਲੋ ਹੈਲੋ, ਗਲਤੀ ਗਲਤੀ ਗਲਤੀ।
ਕਹਿੰਦਾ ਹਜੇ ਤਾਂ ਦੋ ਮਹੀਨੇ ਪਏ ਨੇ, ਹਜੇ ਵਿਆਹ ਨੂੰ ਕੀ ਆ, ਕਹਿੰਦਾ ਠਹਿਰ ਕੇ ਦੇ ਆਵਾਂਗੇ। ਪਰਮਜੀਤ ਹਜੇ ਹੀ ਨਾ ਕਰੇ, ਕਹਿੰਦਾ ਨਾ ਵਿਆਹ ਦੇ ਕੇ ਆਉਣਾ, ਵਿਆਹ ਦੇ ਕੇ ਆਉਣਾ। ਚਰਨਜੀਤ ਕਹਿੰਦੀ ਕਿ ਜਦੋਂ ਵਿਆਹ ਦੇ ਆਈ ਰਾਣੀ ਆ ਪਰਮਜੀਤ ਭਾਈ ਚਰਨਜੀਤ ਕਹਿੰਦੀ ਭਾਈ ਬਾਈ ਨੂੰ ਬਾਈ ਨੂੰ ਕਹਿੰਦੀ ਮੈਨੂੰ ਕਦੀ ਲੀੜੇ ਦਵਾ ਕੇ ਲਿਆ। ਭਾਈ ਉਹ ਕਹਿੰਦਾ ਹਜੇ ਨਹੀਂ ਜਾਣਾ, ਕਹਿੰਦਾ ਵਿਆਹ 'ਚ ਬਹੁਤ ਟਾਈਮ ਪਿਆ। ਕਹਿੰਦੀ ਨਾ ਮੈਂ ਤਾਂ ਅੱਜ ਹੀ ਜਾਣਾ, ਕਹਿੰਦੀ ਮੈਂ ਬਹੁਤ ਰਿਵਾਜ ਦੇ ਲੀੜੇ ਸਮਾਉਣੇ ਨੇ, ਤੈਨੂੰ ਚਾਰ ਦਿਨ ਸਮਾਉਂਗੀ। ਕਹਿੰਦੀ ਬਣਨੇ ਨਹੀਂ ਗੇ ਛੇਤੀ ਛੇਤੀ। ਉਹ ਕਹਿੰਦਾ ਕੋਈ ਨਾ ਦਵਾ ਲਿਆਉਂਗਾ। ਭਾਈ ਬਾਦੀ ਨਾਲ ਲੀੜਾ ਕੱਪੜਾ ਵੀ ਲੈ ਲਿਆ, ਜਵਾਕਾਂ ਦੇ ਵੀ ਲੈ ਲਏ, ਸੌ ਸੌ ਕਰਕੇ ਜੁੱਤੀ ਜੋੜਾ ਵੀ ਲੈ ਲਿਆ। ਉਹਨੂੰ ਕਹਿੰਦੀ ਹਜੇ ਤਾਂ ਮੇਰਾ ਸਮਾਨ ਰਹਿੰਦਾ। ਉਹ ਕਹਿੰਦਾ ਮੈਨੂੰ ਤਾਂ ਭੁੱਖ ਲੱਗੀ ਤੇ ਸਾਰੇ ਪੈਸੇ ਲਵਾ ਦੇ, ਹੁਣ ਆਪਾਂ ਘਰ ਨੂੰ ਚੱਲੀਏ। ਕਹਿੰਦੀ ਨਾ ਮੈਂ ਨੀ ਘਰ ਨੂੰ ਜਾਂਦੀ, ਕਹਿੰਦੀ ਮੇਰਾ ਤਾਂ ਹਜੇ ਜੀ ਰਹਿੰਦੀਆਂ ਲੈਣ ਵਾਲੀਆਂ। ਭਾਈ ਉਹ ਕਹਿੰਦਾ ਕੀ ਲੈਣਾ, ਮੈਨੂੰ ਤਾਂ ਪਤਾ ਨਹੀਂ ਲੱਗਦਾ ਵੀ ਮੇਕਅਪ ਦਾ ਸਮਾਨ ਵੀ ਲੈ ਲਿਆ। ਕਹਿੰਦੀ ਨਾ, ਕਹਿੰਦੀ ਮੈਂ ਤਾਂ ਬਾਂਦਰ ਲੈਣਾ। ਉਹ ਕਹਿੰਦਾ ਜਾਣਾ ਆਪਾਂ ਵਿਆਹ, ਕਹਿੰਦਾ ਬਾਂਦਰ ਕੀ ਕਰਨਾ ਗਾ? ਕਹਿੰਦਾ ਉਹ ਤਾਂ ਮੰਗਤਿਆਂ ਕੋਲੇ ਹੁੰਦਾ ਵੀ ਖੈਰ ਮੰਗਣ ਜਾਂਦੇ ਆ। ਕਹਿੰਦੀ ਨਾ ਭਾਈ, ਮੈਂ ਤਾਂ ਬਾਂਦਰ ਲਊਂਗੀ। ਭਾਈ ਜਲ ਬਾਈ ਨੇ ਆਖਿਆ ਵੀ ਹਿੰਡ ਪੈ ਗਈ, ਨਾਨਕ ਚੱਕ ਜਾਣਾ ਸੀ ਤੇ ਪੇਕੀ ਨਾ ਬਾਈ ਤੇ ਭਾਈ ਬਾਂਦਰ ਵੀ ਦਵਾਤਾ। ਜਦੋਂ ਭਾਈ ਬਾਂਦਰ ਲੈ ਲਿਆ ਨਾ, ਗੋਦੀ ਲਾ ਲਿਆ, ਵੀਰਾਂ ਨੂੰ ਦਿੱਤਾ ਕੱਪੜਾ ਨੂੰ, ਕਹਿੰਦੀ ਬਾਂਦਰ ਨੇ ਖੇਡਦੀ ਆ ਗਈ। ਆ ਕੇ ਭਾਈ ਜਦੋਂ ਗੱਡੀ 'ਚ ਬਹਿ ਗਈ ਤੇ ਘਰੇ ਆ ਗਈ। ਬਾਈ ਕਹਿੰਦਾ ਨਾ ਹੁਣ ਚਾਹ ਬਣਾ ਦੀ, ਭੁੱਖ ਲੱਗੀ ਆ। ਕਹਿੰਦੀ ਨਾ, ਮੈਂ ਤਾਂ ਬਾਂਦਰ ਨਾਲ ਖੇਡੂੰ। ਕਹਿੰਦਾ ਨਹੀਂ, ਤੂੰ ਚਾਹ ਵੀ ਬਣਾ, ਭੁੱਖ ਲੱਗੀ ਆ। ਭਾਈ ਉਹਨੇ ਚਾਹ ਬਾਈ ਨੇ ਬਣਾ ਲਈ ਤੇ ਭਰ ਕੇ ਤੌਦਾ ਪੀ ਲਿਆ। ਫੇਰ ਬਾਂਦਰ ਨਾਲ ਖੇਡਣ ਲੱਗ ਗਈ। ਭਾਈ ਬਾਈ ਨੂੰ ਕਹਿੰਦੀ ਕਿ ਬਾਈ ਨੂੰ ਕਹਿੰਦੀ ਇਹਨੂੰ ਮੈਂ ਕੀ ਕਰਾਂ? ਉਹ ਕਹਿੰਦਾ ਵੀ ਇਹਨੂੰ ਫੇਰ ਨਾ, ਪਿਆਰ ਰਹਿਣ ਦੇ। ਕਹਿੰਦੀ ਨਾ, ਮੈਂ ਤਾਂ ਇਹਦੇ ਨਾਲ ਖੇਡੂੰਗੀ। ਬਾਈ ਕਹਿੰਦਾ ਨਾ ਖੇਡ ਪਤੰਦਰ ਨੂੰ, ਮੰਜਾ ਲੈ ਜੂ ਅੰਦਰ ਨੂੰ।
ਨਾਨਕਿਆਂ ਨੇ ਸਾਰਾ ਜ਼ੋਰ ਸੁਰਖੀ ਬਿੰਦੀ ਉੱਤੇ ਲਾਇਆ, ਨਾਨਕਿਆਂ ਨੇ ਸਾਰਾ ਜ਼ੋਰ ਸੁਰਖੀ ਬਿੰਦੀ ਉੱਤੇ ਲਾਇਆ, ਤੂੰ ਛੱਲਾ ਸਾਰਾ ਨਕਲੀ ਪਾਇਆ, ਲੀੜੇ ਲੱਤੇ ਲਿਆਈਆਂ ਮੰਗ ਕੇ, ਲੀੜੇ ਲੱਤੇ ਲਿਆਈਆਂ ਮੰਗ ਕੇ, ਚੱਜ ਦੀ ਨਾ ਕੋਈ ਨਿਸਦੀ, ਮਾਮਾ ਕਿੱਥੋਂ ਇਕੱਠੀਆਂ ਕਰਕੇ ਲਿਆਇਆ।
ਇਹ ਆਣੀ ਤੇਰੀ ਤੇ ਕੱਲੀਏ ਪੀਏ ਨੱਕਾ ਤਾਣ ਬਈ ਲੱਕ ਤੇ ਮੇਰਾ ਤਾਣ ਦੇ ਬੱਤਾ, ਬੱਲੇ ਬੱਲੇ ਬੱਲੇ, ਲੱਕ ਤੇ ਮੇਰਾ ਤਾਣ ਦੇ ਬੱਤਾ, ਗੋਡੀ ਤੇ ਮੈਂ ਤਾਲੀ ਵਜਾ ਕੁੜੀ ਮਾਨਾ।
ਇਹਨਾਂ ਨਾਨਕਿਆਂ ਦੀ ਰਵੇ ਕੁੜੀ ਬੋਲੇ, ਇਹਨਾਂ ਨਾਨਕਿਆਂ ਦੀ ਰਵੇ ਕੁੜੀ ਬੋਲੇ, ਇਹਨਾਂ ਨਾਨਕਿਆਂ ਨੂੰ ਕੋਟੀਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ ਕੋਟੀਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ
ਇਹਨਾਂ ਨਾਨਕਿਆਂ ਨੂੰ
ਨਾਨਕਿਆਂ ਦੀ ਪੂਛ ਵੱਢਣੀ ਲਿਆਈ ਲਿਆਈ।
ਮਿੱਟੀ ਦਾ ਫੇਰ ਜੋ
।
ਲਓ ਬਈ, ਆਪਾਂ ਆ ਕੇ ਗੱਡੀ 'ਚ ਬੈਠ ਕੇ, ਰਿੱਕੀ ਆਉਂਦਾਗਾ, ਹੁਣ ਆਪਾਂ ਜਾਂਦੇ ਆ ਪਿੰਡ ਨੂੰ।